ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਹੈਗੀ ਆ ਆਪਾਂ ਨੇ ਲਾਈਨਿੰਗ ਕਿਸ ਤਰ੍ਹਾਂ ਅਟੈਚ ਕਰਨੀ ਹੈਗੀ ਸ਼ਰਟ ਦੇ ਨਾਲ ਤੇ ਪਲੇਟਾਂ ਆਪਾਂ ਨੇ ਕਿਸ ਤਰ੍ਹਾਂ ਪਾਉਣੀਆਂ ਨੇਗੀਆਂ ਸ਼ਰਟ ਦੇ ਵਿੱਚ, ਲਾਈਨਿੰਗ ਵਾਲੀ ਸ਼ਰਟ ਦੇ ਵਿੱਚ।
ਹਾਂਜੀ ਦੋਸਤੋ, ਹੁਣ ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਆਪਾਂ ਨੇ ਲਾਈਨਿੰਗ ਵੀ ਕੱਟ ਕੀਤੀ ਹੋਈ ਆ ਤੇ ਸ਼ਰਟ ਵੀ ਆਪਾਂ ਨੇ ਕੱਟ ਕੀਤੀ ਹੋਈ ਆ। ਪਹਿਲਾਂ ਆਪਾਂ ਨੇ ਨਾ ਲਾਈਨਿੰਗ ਨੂੰ ਕੱਚਾ ਕਰ ਲੈਣਾ, ਨਾਲ ਦੀ ਨਾਲ ਅਟੈਚ ਕਰ ਲੈਣਾ ਆਪਾਂ ਨੇ, ਠੀਕ ਹੈ ਜੀ। ਹਾਂਜੀ ਦੋਸਤੋ, ਹੁਣ ਆਪਾਂ ਪਹਿਲਾਂ ਉੱਪਰ ਸਿਲਾਈ ਲਗਾਵਾਂਗੇ ਤੀਰੇ ਵਾਲੀ।
ਤੀਰੇ ਵਾਲੀ ਸਿਲਾਈ ਲਗਾ ਕੇ ਨਾ ਆਪਾਂ ਸਾਰੀ ਨਾਲ ਦੀ ਨਾਲ ਜਿਹੜੀ ਸਿਲਾਈ ਆ ਉਹ ਕੰਪਲੀਟ ਕਰ ਦੇਣੀ ਆ। ਦੇਖ ਸਕਦੇ ਹੋ ਤੁਸੀਂ, ਨੀਚੇ ਤੋਂ ਆਪਾਂ ਨੇ ਨਾ ਥੋੜਾ ਜਿਹਾ ਕੱਪੜਾ ਛੱਡ ਦੇਣਾ ਕਿਉਂਕਿ ਨੀਚੋਂ ਆਪਾਂ ਫੋਲਡ ਕਰਨਾਗਾ।
ਹਾਂਜੀ ਦੋਸਤੋ, ਪਹਿਲਾਂ ਆਪਾਂ ਨੇ ਇਹਨੂੰ ਨੀਚੋਂ ਫੋਲਡ ਕਰਨਾ, ਇਸ ਕਰਕੇ ਆਪਾਂ ਨੇ ਸਿਲਾਈ ਇੱਥੇ ਹੀ ਬੰਦ ਕਰ ਦਿੱਤੀ ਆ। ਆਪਾਂ ਨੇ ਅੰਡਰ ਸ਼ਰਟ ਦੀ ਤਰ੍ਹਾਂ ਇਹ ਲਾਈਨਿੰਗ ਆ ਜਿਹੜੀ ਲਗਾਉਣੀ ਆ, ਆਪਾਂ ਨੇ ਸਾਰੇ ਨੀਚੇ ਤੱਕ ਪੱਲੇ ਦੇ ਨਹੀਂ ਲਗਾਉਣੀ ਹੈਗੀ, ਸਿਰਫ ਉੱਪਰ ਉੱਪਰ ਲਗਾਉਣੀ ਆ। ਕਾਟਨ ਦਾ ਹੈਗਾ ਸੂਟ ਇਹ, ਠੀਕ ਹੈ ਜੀ। ਜਿਵੇਂ ਆਪਾਂ ਨੇ ਇੱਧਰਲੀ ਸਾਈਡ ਸਿਲਾਈ ਲਗਾਈ, ਉਸੇ ਤਰ੍ਹਾਂ ਹੀ ਆਪਾਂ ਨੇ ਇੱਧਰਲੀ ਸਾਈਡ ਵੀ ਸਿਲਾਈ ਲਗਾ ਲੈਣੀ ਆ। ਹਾਂਜੀ ਦੋਸਤੋ, ਹੁਣ ਆਪਾਂ ਨੀਚੇ ਤੋਂ ਇਹਦਾ ਘੇਰਾ ਫੋਲਡ ਕਰਾਂਗੇ। ਘੇਰਾ ਫੋਲਡ ਕਰਨਾ ਜਿਹੜਾ ਆਪਾਂ ਨੇ ਇਸ ਤਰ੍ਹਾਂ ਨਹੀਂ ਫੋਲਡ ਕਰਨਾ ਹੈਗਾ, ਬਾਹਰਲੀ ਸਾਈਡ ਨੂੰ ਫੋਲਡ ਨਹੀਂ ਕਰਨਾ, ਇਹ ਆਪਾਂ ਨੇ ਜਿਹੜਾ ਘੇਰਾ ਇਹਦਾ ਅੰਦਰਲੀ ਸਾਈਡ ਨੂੰ ਇਸ ਤਰ੍ਹਾਂ ਫੋਲਡ ਕਰਨਾ, ਠੀਕ ਹੈ ਜੀ। ਦੇਖ ਸਕਦੇ ਹੋ ਤੁਸੀਂ ਇਸ ਤਰ੍ਹਾਂ ਆਪਾਂ ਤੁਹਾਨੂੰ ਕਰਕੇ ਦਿਖਾਉਣੇ ਆ। ਇਸ ਤਰ੍ਹਾਂ ਅੰਦਰਲੀ ਸਾਈਡ ਨੂੰ ਆਪਾਂ ਨੇ ਘੇਰਾ ਇਹਦਾ ਫੋਲਡ ਕਰਨਾ ਇਸ ਤਰ੍ਹਾਂ, ਠੀਕ ਹੈ ਜੀ। ਹੁਣ ਆਪਾਂ ਤੁਹਾਨੂੰ ਫੋਲਡ ਕਰਕੇ ਦਿਖਾਉਣੇ ਆ। ਠੀਕ ਹੈ ਜੀ, ਇਹ ਆਪਾਂ ਨੇ ਇਸ ਤਰ੍ਹਾਂ ਫੋਲਡ ਕਰਿਆ, ਦੇਖ ਸਕਦੇ ਹੋ ਤੁਸੀਂ ਵੀ ਜਿਹੜੀ ਸਿਲਾਈ ਹੈ ਇਹਦੀ ਉੱਪਰ ਉੱਪਰ ਦਿਖੇ, ਵੀ ਇਸ ਤਰ੍ਹਾਂ ਫੋਲਡ ਕਰਿਆ ਹੈ, ਉੱਪਰ ਨਾ ਦਿਖੇ, ਦੇਖ ਸਕਦੇ ਹੋ ਤੁਸੀਂ। ਕੁਝ ਲੋਕ ਨੇ ਜਿਹੜੇ ਇਸ ਤਰ੍ਹਾਂ ਵੀ ਫੋਲਡ ਕਰਦੇ ਨੇ, ਪਰ ਆਪਾਂ ਇਸ ਤਰ੍ਹਾਂ ਫੋਲਡ ਕਰਦੇ ਹਾਂ, ਦੇਖ ਸਕਦੇ ਹੋ ਤੁਸੀਂ, ਠੀਕ ਹੈ ਜੀ। ਹੁਣ ਆਪਾਂ ਦੂਸਰੀ ਸਾਈਡ ਜਿਹੜਾ ਪੱਲਾ ਆ, ਬੈਕ ਸਾਈਡ ਦਾ ਪੱਲਾ, ਉਹਦੇ ਉੱਪਰ ਵੀ ਲਾਈਨਿੰਗ ਇਸੇ ਤਰ੍ਹਾਂ ਹੀ ਅਟੈਚ ਕਰਾਂਗੇ।
ਜਿਵੇਂ ਆਪਾਂ ਨੇ ਫਰੰਟ ਪੱਲੇ ਦੇ ਉੱਪਰ ਲਾਈਨਿੰਗ ਅਟੈਚ ਕੀਤੀ ਸੀ ਨਾ, ਉਸੇ ਤਰ੍ਹਾਂ ਹੀ ਆਪਾਂ ਨੇ ਬੈਕ ਪੱਲੇ ਦੇ ਉੱਪਰ ਵੀ ਲਾਈਨਿੰਗ ਅਟੈਚ ਕਰ ਦੇਣੀ ਆ। ਦੇਖ ਸਕਦੇ ਹੋ ਤੁਸੀਂ, ਨੀਚੇ ਤੱਕ ਆਪਾਂ ਨੇ ਨਾ ਲਾਈਨਿੰਗ ਆ ਜਿਹੜੀ ਇਹ ਅਟੈਚ ਕਰ ਲੈਣੀ ਆ, ਕਿਉਂਕਿ ਜਦੋਂ ਆਪਾਂ ਪਲੇਟਾਂ ਪਾਈਏ ਤਾਂ ਇਹ ਹਿੱਲੇ ਨਾ, ਠੀਕ ਹੈ ਜੀ। ਨਾਲ ਉਸੇ ਤਰ੍ਹਾਂ ਹੀ ਉਨੀ ਜਗ੍ਹਾ ਦੇ ਵਿੱਚ ਰਹੇ ਤੇ ਮਾਰਕਿੰਗ ਆ ਜਿਹੜੀ ਉਹ ਵੀ ਆਪਣੀ ਬਿਲਕੁਲ ਸਹੀ ਹੋ ਜਾਏ ਜਦੋਂ ਆਪਾਂ ਨੇ ਪਲੇਟਾਂ ਦੀ ਮਾਰਕਿੰਗ ਕਰਨੀ ਆ। ਉਸੇ ਤਰ੍ਹਾਂ ਹੀ ਹੁਣ ਆਪਾਂ ਇੱਧਰ ਵੀ ਥੱਲੇ ਕੱਪੜਾ ਛੱਡ ਕੇ ਨਾ ਫੇਰ ਉਹਨਾਂ ਆਪਾਂ ਨੇ ਸਿਲਾਈ ਲਗਾਉਣੀ ਆ ਵੀ ਆਪਾਂ ਨੇ ਫੋਲਡ ਕਰਨਾ ਨੀਚਿਓਂ। ਦੇਖ ਸਕਦੇ ਹੋ ਤੁਸੀਂ, ਇਸ ਤਰ੍ਹਾਂ ਆਪਾਂ ਫੋਲਡ ਕਰਦੇ ਆ। ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ।
ਤੁਹਾਨੂੰ ਪਲੇਟਾਂ ਪਾਉਣੀਆਂ ਦੱਸਾਂਗੇ ਵੀ ਪਲੇਟਾਂ ਆਪਾਂ ਨੇ ਕਿਸ ਤਰ੍ਹਾਂ ਪਾਉਣੀਆਂ ਨੇਗੀਆਂ ਲਾਈਨਿੰਗ ਵਾਲੀ ਸ਼ਰਟ ਦੇ ਵਿੱਚ।
ਹਾਂਜੀ ਦੋਸਤੋ, ਪਹਿਲਾਂ ਆਪਾਂ ਲੰਬੀਆਂ ਪਲੇਟਾਂ ਪਾਵਾਂਗੇ। ਹਾਂ, ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਣਾ ਚਾਹੂੰਗੀ, ਜੇ ਤਾਂ ਤੁਹਾਡੇ ਕੋਲੇ ਰੇਸ਼ਮੀ ਕੱਪੜਾ ਹੈ ਨਾ, ਕਿਉਂਕਿ ਸੂਤੀ ਕੱਪੜੇ ਦੇ ਤਾਂ ਨਾਲ ਹੀ ਕੱਪੜਾ ਜਿਹੜਾ ਲਾਈਨਿੰਗ ਦਾ ਉਹ ਅਟੈਚ ਹੋ ਜਾਂਦਾ ਹੁੰਦਾ ਹੈ ਨਾ, ਜਦੋਂ ਆਪਾਂ ਸਿਲਾਈਆਂ ਲਗਾ ਲੈਂਦੇ ਹਾਂ ਤਾਂ ਨਾਲ ਚਿਪਕ ਜਾਂਦਾ ਗਾ। ਜੇ ਤੁਹਾਡੇ ਕੋਲ ਰੇਸ਼ਮੀ ਕੱਪੜਾ ਗਾ ਕੋਈ ਵੀ ਹੈ ਨਾ, ਤਾਂ ਤੁਸੀਂ ਪਹਿਲਾਂ ਇੱਥੇ ਸਿਲਾਈਆਂ ਲਗਾ ਸਕਦੇ ਹੋ। ਸਿਲਾਈਆਂ ਜਿਹੜੀਆਂ ਲਗਾਉਣੀਆਂ ਨੇ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਵੀ ਇੱਥੋਂ ਸ਼ੁਰੂ ਕਰਕੇ ਇੱਧਰਲੀ ਸਾਈਡ ਨੂੰ ਲੈ ਕੇ ਜਾਣੀਆਂ ਨੇ। ਇੱਧਰਲੀ ਸਿਲਾਈ ਇੱਥੋਂ ਲਗਾਉਣੀ ਆ, ਜਿਹੜੀ ਆਹ ਪਲੇਟ ਆ ਇੱਥੋਂ ਲਗਾ ਕੇ ਇੱਧਰ ਨੂੰ ਲਗਾਉਣੀ ਆ, ਠੀਕ ਹੈ ਜੀ, ਕਿਉਂਕਿ ਉਹਦੇ ਨਾਲ ਫਿਰ ਕੱਪੜਾ ਜਿਹੜਾ ਅਟੈਚ ਹੋ ਜਾਂਦਾ ਨਾਲ। ਤੇ ਹੁਣ ਆਪਾਂ ਨੂੰ ਕੋਈ ਜ਼ਰੂਰਤ ਨਹੀਂ ਹੈਗੀ, ਇਸ ਕਰਕੇ ਆਪਾਂ ਇਸੇ ਤਰ੍ਹਾਂ ਹੀ ਪਲੇਟਾਂ ਪਾਵਾਂਗੇ। ਇਸ ਤਰ੍ਹਾਂ ਆਪਾਂ ਨੇ ਕੱਪੜਾ ਫੜ ਲੈਣਾ, ਇਸ ਤਰ੍ਹਾਂ ਦੋਨੇ ਕੱਪੜੇ ਆਪਾਂ ਨੇ ਇਕੱਠੇ ਫੜ ਲੈਣੇ ਨੇ। ਵੈਸੇ ਤਾਂ ਸੂਤੀ ਕੱਪੜੇ ਦੇ ਤਾਂ ਨਾਲ ਹੀ ਲੱਗ ਜਾਂਦਾ ਹੁੰਦਾ ਲਾਈਨਿੰਗ ਵਾਲਾ ਕੱਪੜਾ।
ਹਾਂਜੀ ਦੋਸਤੋ, ਹੁਣ ਆਪਾਂ ਲੰਬੀ ਪਲੇਟ ਪਾਉਣੀ ਸ਼ੁਰੂ ਕਰਾਂਗੇ। ਪਹਿਲਾਂ ਆਪਾਂ ਨੇ ਨਾ ਬਰੀਕ ਰੱਖਣੀ ਹੈ, ਇਹ ਸੈਂਟਰ ਦੇ ਵਿੱਚ ਆਪਾਂ ਨੇ ਮੋਟੀ ਕਰ ਦੇਣੀ ਹੈ, ਫਿਰ ਉਸ ਤੋਂ ਬਾਅਦ ਆਪਾਂ ਨੇ ਫਿਰ ਬਰੀਕ ਕਰ ਦੇਣੀ ਹੈ। ਬਰੀਕ ਕਰਕੇ ਆਪਾਂ ਨੇ ਨਾ ਨੀਚੇ ਤੋਂ ਬਿਲਕੁਲ ਬਰੀਕ ਕਰ ਦੇਣੀ ਹੈਗੀ। ਦੇਖ ਸਕਦੇ ਹੋ ਤੁਸੀਂ, ਇਸ ਤਰ੍ਹਾਂ ਨਾ ਆਪਾਂ ਨੇ ਵਿਚਕਾਰ ਤੋਂ ਮੋਟੀ ਕਰ ਦੇਣੀ ਹੈ, ਅੱਧਾ ਇੰਚ ਜਾਣੀ ਕਿ ਹੋਣੀ ਚਾਹੀਦੀ ਹੈ, ਤਾਂ ਹੀ ਫਿਟਿੰਗ ਆ ਜਿਹੜੀ ਜ਼ਿਆਦਾ ਵਧੀਆ ਆਉਂਦੀ ਆ, ਠੀਕ ਹੈ ਜੀ। ਤੇ ਫਿਰ ਆਪਾਂ ਜਿਹੜੀ ਆ ਪਲੇਟ ਪਾਉਣੀ ਆ ਉਹ ਪਾਵਾਂਗੇ। ਦੇਖ ਸਕਦੇ ਹੋ ਤੁਸੀਂ, ਇਹ ਜਿਹੜੀ ਪਲੇਟ ਪਾਉਣੀ ਆ ਆਪਾਂ ਨੇ ਨਾ ਸ਼ੁਰੂ ਤੋਂ ਜਦੋਂ ਪਾਉਣੀ ਆ ਬਹੁਤ ਹੀ ਬਰੀਕ ਪਾਉਣੀ ਆ ਤੇ ਫਿਰ ਹੌਲੀ ਹੌਲੀ ਆਪਾਂ ਨੇ ਵਧਾਉਣੀ ਹੈਗੀ, ਇਹ ਇੱਕੋ ਲਖਤ ਨਹੀਂ ਆਪਾਂ ਨੇ ਵਧਾਉਣੀ। ਦੇਖ ਸਕਦੇ ਹੋ ਤੁਸੀਂ, ਪਹਿਲਾਂ ਆਪਾਂ ਨੇ ਬਰੀਕ ਪਾਈ ਆ ਬਿਲਕੁਲ ਹੀ, ਹੈ ਨਾ, ਤੇ ਇਹਦੇ ਨਾਲ ਫਿਟਿੰਗ ਆ ਜਿਹੜੀ ਬਹੁਤ ਵਧੀਆ ਆਉਂਦੀ ਆ। ਇਸੇ ਤਰ੍ਹਾਂ ਹੀ ਹੁਣ ਆਪਾਂ ਨੇ ਇਹ ਪਲੇਟ ਪਾਉਣੀ ਆ, ਇਹ ਵੀ ਆਪਾਂ ਨੇ ਸ਼ੁਰੂ ਦੇ ਵਿੱਚ ਬਹੁਤ ਬਰੀਕ ਪਾਉਣੀ ਆ, ਹਨਾ, ਬਰੀਕ ਪਾਉਣੀ ਆ ਜਦੋਂ ਆਪਾਂ ਨੇ ਸਟਾਰਟ ਕਰਨੀ ਆ, ਫਿਰ ਥੋੜ੍ਹੀ ਥੋੜ੍ਹੀ ਆਪਾਂ ਨੇ ਵਧਾ ਦੇਣੀ ਆ ਤੇ ਪੈਰ ਪੈਰ ਦੀ ਕਰ ਦੇਣੀ ਆ, ਜ਼ਿਆਦਾ ਮੋਟੀ ਨਹੀਂ ਪਾਉਣੀ ਹੈਗੀ ਆਪਾਂ ਨੇ ਇਹ ਪਲੇਟ। ਤੇ ਬਹੁਤ ਹੀ ਵਧੀਆ ਫਿਟਿੰਗ ਆਉਂਦੀ ਹੈ ਜੇ ਇਸ ਤਰ੍ਹਾਂ ਤੁਸੀਂ ਪਲੇਟਾਂ ਪਾਓਗੇ ਨਾ, ਬਹੁਤ ਜ਼ਿਆਦਾ ਵਧੀਆ ਫਿਟਿੰਗ ਆਉਂਦੀ ਆ। ਦੇਖ ਸਕਦੇ ਹੋ ਤੁਸੀਂ ਇਸ ਤਰ੍ਹਾਂ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਨਾ ਤਾਂ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ। ਜੇ ਤੁਸੀਂ ਅੱਧੇ ਇੰਚ ਦੀ ਪਲੇਟ ਪਾਓਗੇ ਨਾ ਲੰਬੀ ਤਾਂ ਫਿਟਿੰਗ ਬਹੁਤ ਵਧੀਆ ਆਊਗੀ। ਦੇਖ ਸਕਦੇ ਹੋ ਤੁਸੀਂ ਹੁਣ ਜਿਵੇਂ ਆਪਾਂ ਨੇ ਤੁਹਾਨੂੰ ਪਲੇਟਾਂ ਪਾਉਣੀ ਦੱਸੀ ਨੇ, ਕਿੰਨੀ ਵਧੀਆ ਫਿਟਿੰਗ ਆਪਣੇ ਆਪ ਹੀ ਨਾ ਸ਼ੇਪ ਬਣਨੀ ਸ਼ੁਰੂ ਹੋ ਗਈ ਆ ਤੇ ਫਿਟਿੰਗ ਵੀ ਬਹੁਤ ਵਧੀਆ ਆਊਗੀ ਜਦੋਂ ਆਪਾਂ ਸਿਲਾਈ ਲਗਾਵਾਂਗੇ। ਦੇਖ ਸਕਦੇ ਹੋ ਇਸੇ ਤਰ੍ਹਾਂ ਹੀ ਹੁਣ ਆਪਾਂ ਦੂਸਰੀ ਸਾਈਡ ਵੀ ਪਲੇਟਾਂ ਪਾਵਾਂਗੇ। ਦੇਖ ਸਕਦੇ ਹੋ ਤੁਸੀਂ, ਪਹਿਲਾਂ ਆਪਾਂ ਲੰਬੀ ਪਲੇਟ ਪਾਵਾਂਗੇ। ਹੁਣ ਆਪਾਂ ਦੂਸਰੀ ਲੰਬੀ ਪਲੇਟ ਜਿਹੜੀ ਪਾਉਣੀ ਹੈ ਇਹ ਵੀ ਉਸੇ ਤਰ੍ਹਾਂ ਹੀ ਪਾਉਣੀ ਹੈ ਜਿਵੇਂ ਆਪਾਂ ਪਹਿਲਾਂ ਪਾਈ ਹੈਗੀ। ਪਹਿਲਾਂ ਆਪਾਂ ਨੇ ਬਰੀਕ ਰੱਖਣੀ ਹੈ, ਹਲਕੀ ਹਲਕੀ ਵਧਾ ਦੇਣਾ, ਵਧਾਉਣ ਤੋਂ ਬਾਅਦ ਫਿਰ ਆਪਾਂ ਅੱਧੇ ਇੰਚ ਦੀ ਕਰ ਦੇਣਾ, ਫਿਰ ਘਟਾਉਂਦੇ ਘਟਾਉਂਦੇ ਘਟਾ ਦੇਣਾ, ਠੀਕ ਹੈ ਜੀ। ਇਹਨੂੰ ਆਪਾਂ ਨੇ ਜਦੋਂ ਸ਼ੁਰੂ ਕਰਨਾ ਤੇ ਲਾਸਟ ਦੇ ਵਿੱਚ ਖਤਮ ਕਰਨਾ ਨਾ ਪਲੇਟ ਨੂੰ ਤਾਂ ਆਪਾਂ ਨੇ ਬਰੀਕ ਹੀ ਰੱਖਣਾਗਾ। ਤੇ ਇਸੇ ਤਰ੍ਹਾਂ ਹੀ ਹੁਣ ਆਪਾਂ ਨਾ ਟੇਢੀ ਪਲੇਟ ਪਾਵਾਂਗੇ ਉੱਪਰਲੀ, ਮੋਢੇ ਕੋਲੇ ਹੁੰਦੀ ਹੈ ਜਿਹੜੀ, ਇਹਨੂੰ ਵੀ ਆਪਾਂ ਨੇ ਪਹਿਲਾਂ ਸ਼ੁਰੂ ਦੇ ਵਿੱਚ ਬਰੀਕ ਹੀ ਰੱਖਣਾ, ਫਿਰ ਹੌਲੀ ਹੌਲੀ ਵਧਾਉਂਦੇ ਜਾਣਾ ਤੇ ਪੈਰ ਪੈਰ ਦੀ ਕਰ ਦੇਣਾਗਾ, ਠੀਕ ਹੈ ਜੀ। ਸਿਲਾਈ ਨੂੰ ਆਪਾਂ ਨਾਲ ਦੀ ਨਾਲ ਪੱਕਾ ਕਰ ਦਾਂਗੇ।
ਜੇ ਇਸ ਤਰ੍ਹਾਂ ਪਲੇਟਾਂ ਪਾਓਗੇ ਨਾ ਤਾਂ ਕਦੇ ਵੀ ਤੁਹਾਡੀ ਫਿਟਿੰਗ ਆ ਜਿਹੜੀ ਖਰਾਬ ਨਹੀਂ ਹੋਊਗੀ। ਤੇ ਸ਼ੁਰੂ ਦੇ ਵਿੱਚ ਜਦੋਂ ਆਪਾਂ ਨੇ ਪਲੇਟ ਪਾਉਣੀ ਹੈ ਨਾ ਤਾਂ ਬਰੀਕ ਹੀ ਪਾਉਣੀ ਹੈ, ਮੋਟੀ ਨਹੀਂ ਪਾਉਣੀ ਹੈਗੀ, ਤਾਂ ਉਹਦੇ ਨਾਲ ਫਿਰ ਕੱਪੜਾ ਜਿਹਾ ਇਕੱਠਾ ਹੋ ਜਾਂਦਾ ਜੇ ਆਪਾਂ ਮੋਟੀ ਪਾਵਾਂਗੇ। ਜੇ ਬਰੀਕ ਰੱਖਾਂਗੇ ਨਾ ਤਾਂ ਬਹੁਤ ਹੀ ਵਧੀਆ ਸਫਾਈ ਦੇ ਨਾਲ ਜਿਹੜੀ ਆਪਣੀ ਫਿਟਿੰਗ ਆ ਬਣੂਗੀ ਤੇ ਸਿਲਾਈ ਆ ਜਿਹੜੀ ਉਹ ਵੀ ਸਫਾਈ ਦੇ ਨਾਲ ਲੱਗੂਗੀ। ਦੇਖ ਸਕਦੇ ਹੋ ਤੁਸੀਂ, ਫਿਟਿੰਗ ਆਪਣੇ ਆਪ ਹੀ ਬਣੂਗੀ ਤੇ ਸ਼ੇਪ ਤੁਸੀਂ ਦੇਖ ਸਕਦੇ ਹੋ ਪਲੇਟਾਂ ਪਾਉਣ ਤੋਂ ਬਾਅਦ ਆਪਣੇ ਆਪ ਹੀ ਬਣ ਰਹੀ ਆ। ਤੇ ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ ਤੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਦੇਖ ਸਕਦੇ ਹੋ ਤੁਸੀਂ, ਹੁਣ ਆਪਾਂ ਤੁਹਾਨੂੰ ਦੂਸਰੀ ਸਾਈਡ ਵੀ ਦਿਖਾਉਣੇ ਆਗੇ। ਇਸ ਤਰ੍ਹਾਂ ਆਪਾਂ ਨੇ ਦੇਖ ਸਕਦੇ ਹੋ ਤੁਸੀਂ ਪਲੇਟਾਂ ਪਾਈਆਂ ਨੇ। Bye bye.